Audio Jungle.
ਅ, ਸਤਿ ਸ਼੍ਰੀ ਅਕਾਲ ਜੀ। ਅ, ਇੱਕ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਦੇਣ ਜਾ ਰਿਹਾ ਕਿ ਜੋ ਐਤਵਾਰ ਆ ਰਿਹਾ ਹੈ ਸੋਲਾਂ ਮਾਰਚ ਦਾ ਵਾਲਾ, ਤਾਂ ਇਸ ਦਿਨ ਜੋ ਸਾਡੇ ਹਸਪੀਟਲ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਵਿਖੇ ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ ਔਰ ਉਹ ਲੋੜਵੰਦ ਲੋਕ ਜੋ ਆਪਣੀ ਅੱਖਾਂ ਦਾ ਆਪਰੇਸ਼ਨ ਕਰਵਾਉਣਾ ਚਾਹੁੰਦੇ ਹਨ। ਵੈਸੇ ਤਾਂ ਅਸੀਂ ਜੋ ਹਰ ਫਗਵਾੜਾ ਹੀ ਨਹੀਂ, ਆਸ-ਪਾਸ ਦੇ ਹਰ ਇਲਾਕੇ ਵਿੱਚ ਔਰ ਜੋ ਜਿੰਨੀਆਂ ਵੀ ਐਨ ਜੀ ਓਜ਼ ਹਨ, ਚਾਹੇ ਅਲੱਗ-ਅਲੱਗ ਸੰਗਠਨ ਦੇ ਨਾਲ ਮਿਲ ਕੇ ਅੱਖਾਂ ਦੇ ਕੈਂਪ ਲਗਵਾ ਰਹੇ ਹਾਂ, ਪਰ ਇਹ ਕੈਂਪ ਜੋ ਹੈ ਇਹ ਸਰਦਾਰ ਰਣਜੀਤ ਸਿੰਘ ਜੀ ਅਤੇ ਸਰਦਾਰਨੀ ਮਨਜੀਤ ਕੌਰ ਯੂਕੇ ਵੱਲੋਂ ਸਾਡੇ ਹਸਪੀਟਲ ਵਿੱਚ ਹੀ ਲਗਾਇਆ ਜਾ ਰਿਹਾ ਹੈ ਔਰ ਉਸੇ ਦਿਨ ਅਸੀਂ ਆਪਰੇਸ਼ਨ ਵੀ ਕਰਾਂਗੇ। ਸੋ ਉਹ ਲੋੜਵੰਦ ਮਰੀਜ਼ ਜਿਨ੍ਹਾਂ ਨੇ ਆਪਣੀ ਅੱਖਾਂ ਦੇ ਆਪਰੇਸ਼ਨ ਕਰਵਾਉਣੇ ਹਨ, ਚਿੱਟੇ ਮੋਤੀਏ ਦਾ ਇਲਾਜ ਕਰਵਾਉਣਾ ਹੈ ਔਰ ਨੇੜੇ ਦੀ ਐਨਕ ਜੋ ਹੈ ਉਹ ਵੀ ਇਸ ਕੈਂਪ ਦੇ ਵਿੱਚ ਫ੍ਰੀ ਦਿੱਤੀ ਜਾਏਗੀ ਔਰ ਜੋ ਚੈੱਕਅਪ ਔਰ ਦਵਾਈਆਂ ਹਨ ਉਹ ਵੀ ਮੁਫਤ ਜੋ ਹੈ ਅ, ਜੋ ਹੈ ਦਿੱਤੀਆਂ ਜਾਣਗੀਆਂ। ਸੋ ਜੋ ਵੀ ਇਸ ਕੈਂਪ ਦਾ ਫਾਇਦਾ ਉਠਾਉਣਾ ਚਾਹੁੰਦੇ ਹਨ, ਉਹ ਇਸ ਕੈਂਪ ਦੇ ਵਿੱਚ ਜੋ ਮਿਤੀ ਸੋਲਾਂ ਮਾਰਚ ਦਿਨ ਐਤਵਾਰ ਨੂੰ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਫਗਵਾੜਾ ਵਿਖੇ ਆ ਕੇ ਇਸ ਕੈਂਪ ਦਾ ਫਾਇਦਾ ਉਠਾ ਸਕਦੇ ਹਨ। ਧੰਨਵਾਦ।